ਗੌਰ ਫਰਮਾਉਣਾ, ਜਿਸ ਅਵਸਥਾ ਦੀ ਤੁਸੀਂ ਭਾਲ ਵਿੱਚ ਹੋ, ਜਿਸ ਅਨਹਦ ਸ਼ਬਦ ਨੂੰ ਤੁਸੀਂ ਸੁਣਨਾ ਚਾਹੁੰਦੇ ਹੋ, ਉਹ ਕਿਸੇ ਵਿਧੀ ਜਾਂ ਤਕਨੀਕ ਦਾ ਮੁਹਤਾਜ ਨਹੀਂ ਹੈ। ਉਹ ਸਿਰਫ ਤੁਹਾਡੇ ਖਾਲੀਪਨ ਦੀ ਉਡੀਕ ਕਰ ਰਿਹਾ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਜੇਕਰ ਅਸੀਂ ਕੰਨ ਬੰਦ ਕਰਕੇ ਘੰਟਿਆਂ ਬੱਧੀ ਬੈਠਾਂਗੇ ਤਾਂ ਗੱਲ ਬਣ ਜਾਵੇਗੀ। ਪਰ ਯਾਦ ਰੱਖਣਾ, ਕੰਨ ਬੰਦ ਕਰਨ ਨਾਲ ਸਿਰਫ ਬਾਹਰਲਾ ਸ਼ੋਰ ਬੰਦ ਹੁੰਦਾ ਹੈ, ਅੰਦਰਲਾ ਸ਼ੋਰ ਤਾਂ ਉਸੇ ਵੇਲੇ ਸ਼ੁਰੂ ਹੁੰਦਾ ਹੈ ਜਦੋਂ ਤੁਸੀਂ ਅੱਖਾਂ ਮੀਟਦੇ ਹੋ। ਛੱਡ ਦਿਓ ਸਭ ਦਾ ਅਸਲ ਮਤਲਬ ਹੈ ਆਪਣੇ ਮਨ ਦੇ ਅੰਦਰ ਚੱਲ ਰਹੀ ਉਸ ਬੇਲੋੜੀ ਵਾਰਤਾਲਾਪ ਨੂੰ ਛੱਡ ਦੇਣਾ ਜੋ ਹਰ ਵੇਲੇ ਭਵਿੱਖ ਦੇ ਡਰ ਅਤੇ ਬੀਤੇ ਹੋਏ ਕੱਲ੍ਹ ਦੇ ਪਛਤਾਵੇ ਬਾਰੇ ਚੱਲਦੀ ਰਹਿੰਦੀ ਹੈ। ਜਦੋਂ ਤੱਕ ਤੁਹਾਡੇ ਅੰਦਰ ਮੈਨੂੰ ਕੁਝ ਮਿਲ ਜਾਵੇ ਦੀ ਪਕੜ ਹੈ, ਉਦੋਂ ਤੱਕ ਉਹ ਇਲਾਹੀ ਸੰਗੀਤ ਪ੍ਰਗਟ ਨਹੀਂ ਹੋ ਸਕਦਾ, ਕਿਉਂਕਿ ਅਨਹਦ ਨਾਦ ਉੱਥੇ ਹੀ ਵੱਜਦਾ ਹੈ ਜਿੱਥੇ ਮੰਗਣ ਵਾਲਾ ਕੋਈ ਨਹੀਂ ਰਹਿੰਦਾ, ਬਸ ਸੁਣਨ ਵਾਲਾ ਰਹਿ ਜਾਂਦਾ ਹੈ। ਇਹ ਖੇਡ ਪ੍ਰਾਪਤੀ ਦੀ ਨਹੀਂ, ਇਹ ਖੇਡ ਕੁਰਬਾਨੀ ਦੀ ਹੈ, ਆਪਣੀ ਸਿਆਣਪ ਦੀ ਕੁਰਬਾਨੀ। ਜਿਸ ਪਲ ਤੁਸੀਂ ਆਪਣੀ ਚਤੁਰਾਈ ਦਾ ਬੋਝ ਲਾਹ ਕੇ ਸੁੱਟ ਦਿੱਤਾ ਅਤੇ ਮਨ ਨੂੰ ਬਿਲਕੁਲ ਢਿੱਲਾ ਛੱਡ ਦਿੱਤਾ, ਉਸੇ ਪਲ ਤੁਸੀਂ ਮਹਿਸੂਸ ਕਰੋਗੇ ਨੂੰ ਤੁਸੀਂ ਬਾਹਰ ਲੱਭ ਰਹੇ ਸੀ, ਉਹ ਤਾਂ ਤੁਹਾਡੇ ਅੰਦਰ ਹੀ ਗੂੰਜ ਰਿਹਾ ਹੈ। ਰੁਕਾਵਟ ਸਿਰਫ ਇਹ ਹੈ ਕਿ ਅਸੀਂ ਅਜੇ ਤਿਆਗ ਨਹੀਂ ਕੀਤਾ। ਅਸੀਂ ਚਿੰਤਾਵਾਂ ਨੂੰ ਆਪਣੀ ਦੌਲਤ ਸਮਝ ਕੇ ਸਾਂਭਿਆ ਹੋਇਆ ਹੈ। ਇੱਕ ਬਹੁਤ ਹੀ ਬਾਰੀਕ ਨੁਕਤਾ ਅਤੇ ਗੁੱਝਾ ਭੇਦ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਹਾਂ, ਜਿਸ ਨੂੰ ਆਮ ਤੌਰ ਤੇ ਸਾਧਕ ਸਮਝ ਨਹੀਂ ਪਾਉਂਦੇ।
ਅਸੀਂ ਸੋਚਦੇ ਹਾਂ ਕਿ ਸਾਡੇ ਜੀਵਨ ਵਿੱਚ ਜੋ ਘਟਨਾਵਾਂ ਵਾਪਰ ਰਹੀਆਂ ਹਨ, ਉਹ ਅਚਾਨਕ ਹੋ ਰਹੀਆਂ ਹਨ, ਪਰ ਅਸਲ ਵਿੱਚ ਸੱਚਾਈ ਇਹ ਹੈ ਕਿ ਜੋ ਹੋਣਾ ਹੈ ਉਹ ਹੋ ਚੁੱਕਾ ਹੈ। ਅਕਾਲ ਪੁਰਖ ਦੇ ਹੁਕਮ ਅੰਦਰ ਸਮੇਂ ਦੀ ਰੀਲ ਪਹਿਲਾਂ ਹੀ ਬਣੀ ਪਈ ਹੈ। ਅਸੀਂ ਤਾਂ ਸਿਰਫ ਉਸ ਨੂੰ ਗੁਜ਼ਰਦਿਆਂ ਵੇਖ ਰਹੇ ਹਾਂ। ਜਦੋਂ ਅਸੀਂ ਕਹਿੰਦੇ ਹਾਂ ਜੋ ਹੋਣਾ ਹੈ ਉਹ ਹੋਵੇਗਾ, ਇਹ ਕੋਈ ਲਾਚਾਰੀ ਨਹੀਂ, ਇਹ ਬ੍ਰਹਿਮੰਡ ਦੇ ਸਭ ਤੋਂ ਵੱਡੇ ਸੱਚ ਦੀ ਸਵੀਕ੍ਰਿਤੀ ਹੈ। ਸਾਡਾ ਸਾਰਾ ਦੁੱਖ ਇਸੇ ਗੱਲ ਦਾ ਹੈ ਕਿ ਅਸੀਂ ਹੋਣੀ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਕੁਦਰਤ ਦੇ ਵਹਾਅ ਦੇ ਉਲਟ ਤੈਰਨ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਤੁਸੀਂ ਇਸ ਹਕੀਕਤ ਨੂੰ ਜਾਣ ਲੈਂਦੇ ਹੋ ਕਿ ਸੁੱਖ ਅਤੇ ਦੁੱਖ ਦੋਵੇਂ ਹੀ ਮੇਰੇ ਭਲੇ ਲਈ ਉਸ ਮਾਲਕ ਨੇ ਪਹਿਲਾਂ ਹੀ ਤੈਅ ਕੀਤੇ ਹੋਏ ਹਨ, ਤਾਂ ਸੰਘਰਸ਼ ਖਤਮ ਹੋ ਜਾਂਦਾ ਹੈ। ਜਿੱਥੇ ਸੰਘਰਸ਼ ਖਤਮ ਹੁੰਦਾ ਹੈ, ਉੱਥੇ ਹੀ ਅਨਹਦ ਦੀ ਧੁਨ ਸੁਣਾਈ ਦਿੰਦੀ ਹੈ। ਇਹ ਰਾਜ਼ ਸਮਝੋ ਕਿ ਦੁੱਖ ਤੁਹਾਨੂੰ ਤੋੜਨ ਲਈ ਨਹੀਂ ਆਉਂਦਾ। ਦੁੱਖ ਤੁਹਾਡੀ ਹਉਮੈ ਦੇ ਉਸ ਸਖਤ ਖੋਲ ਨੂੰ ਤੋੜਨ ਲਈ ਆਉਂਦਾ ਹੈ ਜਿਸ ਦੇ ਅੰਦਰ ਪਰਮਾਤਮਾ ਦਾ ਨੂਰ ਕੈਦ। ਜਿਸ ਨੂੰ ਤੁਸੀਂ ਮੁਸੀਬਤ ਸਮਝਦੇ ਹੋ, ਉਹ ਅਸਲ ਵਿੱਚ ਕੁਦਰਤ ਦੀ ਛੈਣੀ ਹੈ ਜੋ ਤੁਹਾਨੂੰ ਤਰਾਸ਼ ਰਹੀ ਹੈ। ਜੇ ਤੁਸੀਂ ਇਸ ਰਾਜ਼ ਨੂੰ ਸਮਝ ਲਵੋ ਤਾਂ ਤੁਸੀਂ ਰੋਣਾ ਛੱਡ ਛੱਡੋ ਕਿ ਉਸ ਰਜ਼ਾ ਵਿੱਚ ਰਾਜ਼ੀ ਹੋ ਜਾਵੋਗੇ ਅਤੇ ਰਾਜ਼ੀ ਹੋਣਾ ਹੀ ਭਗਤੀ ਦੀ ਸਿਖਰ ਹੈ। ਖਿਆਲ ਕਰਨਾ, ਅਸਲ ਰੁਕਾਵਟ ਸਾਡਾ ਕਰਤਾ ਭਾਵ ਹੈ। ਅਸੀਂ ਸਮਝਦੇ ਹਾਂ ਕਿ ਮੈਂ ਕਰ ਰਿਹਾ ਹਾਂ, ਮੈਂ ਧਿਆਨ ਲਗਾ ਰਿਹਾ ਹਾਂ, ਮੈਂ ਗ੍ਰਹਿਸਤ ਚਲਾ ਰਿਹਾ ਹਾਂ, ਜਦੋਂ ਤੱਕ ਇਹ ਮੈਂ ਵਿੱਚ ਹੈ, ਉਦੋਂ ਤੱਕ ਅਨਹਦ ਨਾਦ ਸੁਣ ਕੇ ਵੀ ਅਣਸੁਣਿਆ ਰਹੇਗਾ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਨੀਂਦ ਆਉਂਦੀ ਹੈ ਤਾਂ ਅਸੀਂ ਕੋਸ਼ਿਸ਼ ਕਰਕੇ ਨਹੀਂ ਸੌਂਦੇ, ਬਲਕਿ ਜਦੋਂ ਕੋਸ਼ਿਸ਼ ਛੱਡ ਦਿੰਦੇ ਹਾਂ, ਨੀਂਦ ਆਪੇ ਆ ਜਾਂਦੀ ਹੈ। ਬਿਲਕੁਲ ਇਹੀ ਨਿਯਮ ਰੂਹਾਨੀਅਤ ਦਾ ਹੈ। ਜਦੋਂ ਤੁਸੀਂ ਯਤਨ ਛੱਡ ਕੇ ਸਮਰਪਣ ਕਰ ਦਿੰਦੇ ਹੋ, ਜਦੋਂ ਤੁਸੀਂ ਕਹਿ ਦਿੰਦੇ ਹੋ ਕਿ ਹੇ ਦਾਤਾਰ, ਮੇਰੀ ਕੋਈ ਤਾਕਤ ਨਹੀਂ, ਮੇਰੀ ਕੋਈ ਸਿਆਣਪ ਨਹੀਂ, ਤੂੰ ਹੀ ਸਭ ਕੁਝ ਹੈ, ਉਸ ਲਾਚਾਰੀ ਦੇ ਪਲ ਵਿੱਚ, ਉਸ ਪੂਰਨ ਸਮਰਪਣ ਦੇ ਪਲ ਵਿੱਚ ਉਹ ਦਰਵਾਜ਼ਾ ਖੁੱਲ੍ਹਦਾ ਹੈ। ਇੱਕ ਗੁਪਤ ਗੱਲ ਯਾਦ ਰੱਖਣਾ, ਪਰਮਾਤਮਾ ਤੁਹਾਡੇ ਗੁਣਾਂ ਨੂੰ ਨਹੀਂ ਦੇਖਦਾ, ਉਹ ਤੁਹਾਡੀ ਅਧੀਨਗੀ ਨੂੰ ਦੇਖਦਾ ਹੈ। ਜਿੰਨੇ ਤੁਸੀਂ ਅੰਦਰੋਂ ਆਕੜੇ ਹੋਏ ਹੋ, ਓਨੇ ਹੀ ਤੁਸੀਂ ਉਸ ਤੋਂ ਦੂਰ ਹੋ। ਜਿਵੇਂ ਪਾਣੀ ਹਮੇਸ਼ਾ ਨੀਵੀਂ ਥਾਂ ਵੱਲ ਵਗਦਾ ਹੈ, ਰੱਬੀ ਰਹਿਮਤ ਵੀ ਹਮੇਸ਼ਾ ਨੀਵੇਂ ਮਨ ਵੱਲ ਵਗਦੀ ਹੈ। ਇਸ ਲਈ ਆਪਣੇ ਆਪ ਨੂੰ ਉੱਚਾ ਸਾਬਤ ਕਰਨ ਦੀ ਦੌੜ ਛੱਡ ਦਿਓ। ਇਹ ਮੰਨ ਲੈਣਾ ਕਿ ਮੈਂ ਕੁਝ ਵੀ ਨਹੀਂ ਹਾਂ ਅਤੇ ਸਭ ਕੁਝ ਉਸ ਦਾ ਹੀ ਖੇਡ ਹੈ, ਇਹੀ ਉਹ ਕੁੰਜੀ ਹੈ ਜੋ ਦਸਮ ਦੁਆਰ ਦੇ ਤਾਲੇ ਨੂੰ ਖੋਲ੍ਹਦੀ ਹੈ। ਜਦੋਂ ਮੈਂ ਮਰ ਜਾਂਦੀ ਹੈ, ਤਦ ਹੀ ਉਹ ਤੂੰ ਪ੍ਰਗਟ ਹੁੰਦਾ ਹੈ। ਇਸ ਜੀਵਨ ਦੇ ਸਫ਼ਰ ਨੂੰ ਇੱਕ ਯਾਤਰੀ ਵਾਂਗ ਦੇਖੋ, ਮਾਲਕ ਵਾਂਗ ਨਹੀਂ। ਜਦੋਂ ਤੁਸੀਂ ਬੱਸ ਜਾਂ ਰੇਲ ਗੱਡੀ ਵਿੱਚ ਸਫ਼ਰ ਕਰਦੇ ਹੋ ਤਾਂ ਤੁਸੀਂ ਚਿੰਤਾ ਨਹੀਂ ਕਰਦੇ ਕਿ ਡਰਾਈਵਰ ਗੱਡੀ ਕਿਵੇਂ ਚਲਾ ਰਿਹਾ। ਤੁਸੀਂ ਭਰੋਸਾ ਕਰਕੇ ਬੈਠ ਜਾਂਦੇ ਹੋ। ਇਹ ਜ਼ਿੰਦਗੀ ਵੀ ਇੱਕ ਗੱਡੀ ਹੈ ਅਤੇ ਅਕਾਲ ਪੁਰਖ ਇਸ ਦਾ ਚਾਲਕ ਹੈ। ਫਿਰ ਚਿੰਤਾ ਕਾਹਦੀ? ਕਿਉਂ ਅਸੀਂ ਬੇਵਜ੍ਹਾ ਦਾ ਭਾਰ ਚੁੱਕੀ ਫਿਰਦੇ ਹਾਂ?
ਜਦੋਂ ਤੁਸੀਂ ਇਸ ਭਰੋਸੇ ਨਾਲ ਜਿਉਣਾ ਸ਼ੁਰੂ ਕਰਦੇ ਹੋ ਕਿ ਜੋ ਹੋਵੇਗਾ ਠੀਕ ਹੋਵੇਗਾ, ਤਾਂ ਤੁਹਾਡਾ ਚਿਹਰਾ ਸ਼ਾਂਤ ਹੋ ਜਾਂਦਾ ਹੈ, ਮਨ ਅਡੋਲ ਹੋ ਜਾਂਦਾ ਹੈ। ਅਸਲ ਵਿੱਚ ਅਨਹਦ ਨਾਦ ਕੋਈ ਆਵਾਜ਼ ਨਹੀਂ ਹੈ, ਇਹ ਪਰਮਾਤਮਾ ਦੀ ਮੌਜੂਦਗੀ ਦਾ ਅਹਿਸਾਸ ਹੈ ਜੋ ਹਰ ਵੇਲੇ ਤੁਹਾਡੇ ਅੰਦਰ ਹੈ। ਪਰ ਇਹ ਅਹਿਸਾਸ ਕੇਵਲ ਬੇਪਰਵਾਹ ਇਨਸਾਨ ਨੂੰ ਹੁੰਦਾ ਹੈ। ਉਹ ਬੇਪਰਵਾਹੀ ਜੋ ਦੁਨਿਆਵੀ ਲਾਪਰਵਾਹੀ ਨਹੀਂ, ਬਲਕਿ ਰੱਬੀ ਭਰੋਸੇ ਵਿੱਚੋਂ ਪੈਦਾ ਹੋਈ ਹੈ। ਸੋ ਸੱਜਣੋ, ਅੱਜ ਤੋਂ ਆਪਣੀ ਪਕੜ ਢਿੱਲੀ ਕਰ ਦਿਓ। ਜੋ ਹੱਥੋਂ ਜਾਂਦਾ ਹੈ ਜਾਣ ਦਿਓ, ਜੋ ਆਉਂਦਾ ਹੈ ਆਉਣ ਦਿਓ। ਬਸ ਕੇਂਦਰ ਵਿੱਚ ਟਿਕੇ ਰਹੋ। ਵੇਖੋ, ਤਮਾਸ਼ਾ ਹੋ ਰਿਹਾ ਹੈ ਅਤੇ ਤੁਸੀਂ ਦਰਸ਼ਕ ਹੋ। ਜਿਸ ਦਿਨ ਤੁਸੀਂ ਪੂਰੇ ਦਰਸ਼ਕ ਬਣ ਗਏ, ਉਸੇ ਦਿਨ ਤੁਹਾਨੂੰ ਸਮਝ ਆ ਜਾਵੇਗੀ ਕਿ ਜਿਸ ਸ਼ਾਂਤੀ ਨੂੰ ਤੁਸੀਂ ਜੰਗਲਾਂ ਵਿੱਚ ਲੱਭ ਰਹੇ ਸੀ, ਉਹ ਤਾਂ ਤੁਹਾਡੇ ਅੰਦਰ ਹੀ ਛੁਪੀ ਬੈਠੀ ਸੀ। ਬਸ ਤੁਹਾਡੇ ਫਿਕਰਾਂ ਦੇ ਸ਼ੋਰ ਨੇ ਉਸ ਨੂੰ ਦਬਾ ਰੱਖਿਆ ਸੀ। ਛੱਡ ਦਿਓ ਸਭ ਅਤੇ ਪਾ ਲਵੋ ਸਭ।